ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। Sidhi Gal ਵੇਖ ਰਹੇ ਸਾਰੇ ਦਰਸ਼ਕਾਂ ਦਾ ਇਸ ਪ੍ਰੋਗਰਾਮ 'ਚ ਸਵਾਗਤ ਹੈ। ਸੋ ਅੱਜ ਗੱਲ ਕਰਦੇ ਹਾਂ ਸਿੱਖ ਸਿਆਸਤ ਦੀ, ਤੇ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਪਤਾ ਕਿ ਮੇਰੇ ਨਾਲ ਅਜਮੇਰ ਸਿੰਘ ਜੀ ਢਿੱਲੋਂ, ਜਿਹੜੇ ਕਿ ਪੰਜਾਬ ਦੇ ਮਿਲਕ ਫੈਡ ਦੇ ਚੇਅਰਮੈਨ ਰਹਿ ਚੁੱਕੇ ਨੇ, ਉਹਨਾਂ ਨਾਲ ਗੱਲ ਕਰਾਂਗੇ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ। ਢਿੱਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, thank you so nice.
ਸੋ ਗੱਲ ਕਰਦੇ ਹਾਂ ਢਿੱਲੋਂ ਸਾਹਿਬ ਨਾਲ ਕਿ ਢਿੱਲੋਂ ਸਾਹਿਬ ਬਹੁਤ ਲੰਮੇ ਸਮੇਂ ਤੋਂ, ਕਹਿਣ ਦਾ ਭਾਵ ਇਹਨਾਂ ਦੀਆਂ ਜਿਹੜੀਆਂ ਪਰਿਵਾਰ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਉਹ ਖੜ੍ਹਾ ਰਿਹਾ, ਤੇ ਖੁਦ ਵੀ ਢਿੱਲੋਂ ਸਾਹਿਬ ਸ਼੍ਰੋਮਣੀ ਅਕਾਲੀ ਦਲ 'ਚ ਰਹੇ ਨੇ। ਸੋ ਉਹਨਾਂ ਨੂੰ ਜਾਣਦੇ ਹਾਂ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਸਿੱਖਾਂ 'ਚੋਂ ਉਹਦਾ ਅਕਸ਼ ਖਰਾਬ ਕਿਉਂ ਹੁੰਦਾ ਜਾ ਰਿਹਾ, ਕੀ ਕਾਰਨ ਹੈ ਕਿ ਅੱਜ ਸਾਡਾ ਜਿਹੜਾ ਪੰਥ ਹੈ ਉਹ ਖੇਰੂ ਖੇਰੂ ਹੁੰਦਾ ਨਜ਼ਰ ਆਉਂਦਾ। ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹ ਜਦੋਂ ਵੀ ਕੋਈ ਪੰਜਾਬ ਦੇ ਅੰਦਰ ਕੋਈ ਕਿਸੇ ਕਿਸਮ ਦੀ ਵੀ ਘਟਨਾ ਘਟਦੀ ਹੈ, ਚਾਹੇ ਉਹ ਸਿੱਖ ਪੰਥ 'ਚ ਹੈ, ਸਿੱਖ ਸਿਆਸਤ 'ਚ ਹੈ, ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਕੋਈ ਹੁਕਮ ਹੁਕਮਨਾਮੇ ਹੁੰਦੇ ਨੇ, ਤੇ ਉਹਨਾਂ ਦਾ ਸਿੱਧੇ ਦਾ ਸਿੱਧਾ ਅਸਰ ਜਿਹੜਾ ਵਿਦੇਸ਼ਾਂ 'ਚ ਬੈਠੇ ਹੋਏ ਸਾਡੇ ਸਿੱਖਾਂ 'ਤੇ ਪੈਂਦਾ। ਸੋ ਸਿੱਖ ਬਹੁਤ ਚਿੰਤਾਤੁਰ ਰਹਿੰਦੇ ਨੇ। ਤੇ ਗੱਲ ਕਰਦੇ ਹਾਂ ਇੱਕ ਸਿੱਖ ਸਿਆਸਤ ਸਿੱਖ ਦੀ। ਢਿੱਲੋਂ ਸਾਹਿਬ, ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਬੜੀ ਸੁੱਖਾਂ ਸਿਕੰਦਰਾਂ ਦੇ ਨਾਲ ਜਿਹੜਾ ਘੱਲੂਘਾਰਾ ਦਿਵਸ ਹੈ ਉਹ ਲੰਘਿਆ ਨਹੀਂ, ਤਾਂ ਇਸ ਸਿਆਣਪ ਤੋਂ ਪਤਾ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਸਾਡੇ ਜਿੰਨੇ ਵੀ ਪੰਥ ਹਿਤੈਸ਼ੀ ਨੇ, ਚਾਹੇ ਉਹ ਜਿਹੜੇ ਸਭ ਜਿਹੜਾ ਸੰਤ ਸਮਾਜ ਹੋਵੇ ਜਾਂ ਧੂੰਮਾ ਸਾਹਿਬ ਹੋਣ, ਇਹਨਾਂ ਸਭਨਾਂ ਨੇ ਇੱਕ ਬਹੁਤ ਵਧੀਆ ਜਿਹੜਾ ਸਬੂਤ ਦਿੱਤਾ ਤਾਂ ਕਿ ਦੁਨੀਆ ਦੇ ਪੱਧਰ ਦੇ ਉੱਤੇ ਸਿੱਖਾਂ ਦਾ ਅਕਸ਼ ਖਰਾਬ ਨਾ ਹੋਵੇ। ਕੀ ਅਕਾਲੀ ਦਲ ਨੂੰ ਇਸ ਗੱਲ ਤੋਂ ਕੋਈ ਸਬਕ ਸਿੱਖਣਗੇ?
ਦੇਖੋ ਜੀ, ਪਹਿਲਾਂ ਤਾਂ ਜਿਹੜਾ ਘੱਲੂਘਾਰਾ ਦਿਵਸ ਮਨਾਇਆ ਗਿਆ ਉਹਦੀ ਤਾਂ ਮੈਂ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਅਸੀਂ ਹਰ ਸਾਲ ਮਨਾਉਂਦੇ ਹਾਂ ਅਤੇ ਸਾਡੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਹੁੰਦੀਆਂ ਨੇ, ਹਿਰਦੇ ਵਲੂੰਧਰੇ ਜਾਂਦੇ ਆ ਅਤੇ ਉਸ ਦੇ ਪਹਿਲਾਂ ਬੜਾ ਲੋਕਾਂ ਦੇ ਵਿੱਚ ਬੜਾ ਇਸ ਗੱਲ ਦਾ ਟੈਨਸ਼ਨ ਸੀ, ਫਿਕਰਮੰਦੀ ਸੀਗੀ ਸਿੱਖ ਸਮਾਜ ਦੇ ਵਿੱਚ, ਖਾਸ ਕਰਕੇ ਸੰਸਥਾਵਾਂ ਦੇ ਵਿੱਚ ਵੀ ਬੜਾ ਆਪਸ ਵਿੱਚ ਕਲੇ ਕਾਟੋ ਕਲੇਸ਼ ਚੱਲ ਰਿਹਾ ਵੀ ਕਿਤੇ ਉੱਥੇ ਜਿਹੜਾ ਪ੍ਰਧਾਨ ਆ ਆਪਣੇ ਅਕਾਲ ਤਖਤ ਦਾ ਜਥੇਦਾਰ ਆ, ਕੀ ਆ ਉਹ ਗੜਗੱਜ
ਜੀ, ਜੀ। ਜੀ, ਜੀ, ਕੁਲਦੀਪ ਸਿੰਘ ਗੜਗੱਜ ਜੀ,
ਗੜਗੱਜ ਵੀ ਉੱਥੇ ਉਹ ਕੋਈ ਸੁੱਖ ਸੰਬੋਧਨ ਕਰੂਗਾ ਜਾਂ ਕਿਵੇਂ ਆ। ਲੇਕਿਨ ਕਾਫੀ ਕੁਛ ਮੈਂ ਕਹੂੰਗਾ ਵੀ ਇਹ ਐਸ ਜੀ ਪੀ ਸੀ ਦੇ ਆਪਣੇ ਪ੍ਰਧਾਨ ਸਾਹਿਬ ਨੇ, ਕੀ ਨਾਮ ਦੇ, ਧਾਮੀ ਸਾਹਿਬ ਦਾ, ਧਾਮੀ ਸਾਹਿਬ ਨੂੰ ਇਹ ਸਿਹਰਾ ਬੜਾ ਵੱਡਾ ਸਿਹਰਾ ਜਾਂਦਾ ਉਹਨਾਂ ਨੂੰ, ਜੋ ਸਾਨੂੰ ਇੱਥੇ ਬੈਠਿਆਂ ਨੂੰ ਪਤਾ ਲੱਗਿਆ ਵੀ ਉਹਨਾਂ ਨੇ ਆਪਣੀ ਪੂਰੀ ਸਿਆਣਪ ਨਾਲ, ਸੂਝ-ਬੂਝ ਨਾਲ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਸ ਵਿੱਚ ਜਾਂ ਸੁਖਬੀਰ ਜੀ ਵੀ ਆਪਾਂ ਕਹਿ ਦਈਏ ਕਿ ਜਿਸ ਜਿਹੜੀ ਇਹ ਗੱਲ ਨੂੰ ਸਹੀ ਨੂੰ ਸਹੀ ਕਹਿਣਾ ਪਊਗਾ।
ਧਾਮੀ ਸਾਹਿਬ, ਹਾਂਜੀ, ਜੀ, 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 ਬਿਲਕੁਲ ਜੀ, ਬਿਲਕੁਲ।
ਵੀ ਉਹਨਾਂ ਨੂੰ ਸਾਰਿਆਂ ਨੇ ਮਿਲ ਬੈਠ ਕੇ ਹੀ ਆਪਣੇ ਆਪ ਅੱਛੇ ਤਰੀਕੇ ਦੇ ਵਿੱਚ ਇਸ ਨੂੰ ਜਿਹੜਾ ਹੈ ਸਿਰੇ ਲਾਇਆ ਅਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਅਤੇ ਉਹ ਬਹੁਤ ਚੰਗਾ ਮੈਸੇਜ ਗਿਆ ਅਤੇ ਬਹੁਤ ਇਸ ਗੱਲ ਦੀ ਮੈਂ ਸਿਫਤ ਕਰਦਾ, ਇਸ ਤਰ੍ਹਾਂ ਹੀ ਆਪਾਂ ਨੂੰ ਅੱਗੇ ਹੋਰ ਆਪਾਂ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਆ, ਉਸ ਨੂੰ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ।
ਵਧਣਾ ਚਾਹੀਦਾ। ਤੇ ਕੀ ਕਾਰਨ ਕੀ ਆ ਹੁਣ ਸ਼੍ਰੋਮਣੀ ਅਕਾਲੀ ਦਲ ਕਿਸ ਮੁੱਦਿਆਂ ਦੇ ਉੱਤੇ ਜਿਹੜਾ ਵੱਖ-ਵੱਖ ਹੋਇਆ, ਜਿਵੇਂ ਕਿ ਦੂਜੇ ਜਿਹੜੇ ਇੱਕ ਦੂਜੇ ਨੂੰ ਇਲਜ਼ਾਮ ਦਿੰਦੇ ਨੇ ਦਿੰਦੇ ਰਹੇ ਨੇ ਮੁੜ ਤੋਂ ਹੀ ਕਿ ਉਹ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ, ਦੂਜੇ ਕਹਿੰਦੇ ਕਿ ਨਹੀਂ ਉਹ ਅਕਾਲੀ ਦਲ ਛੱਡ ਕੇ ਗਏ ਨੇ। ਕੀ ਇਹ ਕੋਈ ਇਹੋ ਜਿਹਾ, ਤੁਸੀਂ ਹੁਣ ਅਕਾਲੀ ਦਲ 'ਚ ਰਹੇ ਹੋ, ਕੀ ਇਹਦੇ ਨਾਲ ਕਿਹੜੇ ਹੋਰ ਮਤਭੇਦ ਰਹਿ ਗਏ ਨੇ ਜਿਹੜੇ ਮਤਭੇਦ ਦੂਰ ਕਰਨ ਵਾਲੇ ਰਹਿੰਦੇ ਨੇ, ਤੇ ਕਿਉਂ ਨਹੀਂ ਇਕੱਠੇ ਹੋ ਸਕਦੇ, ਤੇ ਕੀ ਇਕੱਠੇ ਹੋ ਸਕਦੇ ਨੇ?
ਦੇਖੋ ਜੀ, ਬੜੀ ਵੱਡੀ ਗੱਲ ਆ ਇਹ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜਾ ਇਕੱਠਾ ਹੋਣਾ ਇਹ ਬਹੁਤ ਜ਼ਰੂਰੀ ਹੋ ਗਿਆ, ਬਹੁਤ ਜ਼ਰੂਰੀ ਹੋ ਗਿਆ ਜੋ ਪੰਜਾਬ ਦੇ ਹਾਲਾਤ ਨੇ।
ਜੀ ਜੀ ਬਿਲਕੁਲ।
ਜਿਵੇਂ ਹੁਣ ਕੱਲ੍ਹ ਢੀਂਡਸਾ ਸਾਹਿਬ ਦਾ ਭੋਗ ਪਿਆ, ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਉੱਥੇ ਸਾਰੇ ਸ਼੍ਰੋਮਣੀ ਅਕਾਲੀ ਦਲ, ਜਿੰਨੇ ਵੀ ਅਕਾਲੀ ਦਲ ਨੇ, ਸਾਰੇ ਉੱਥੇ ਸ਼ਾਮਲ ਹੋਏ ਨੇ।
ਜੀ, ਜੀ
ਉਹਨਾਂ ਦੇ ਸੰਸਕਾਰ ਤੋਂ ਲਾ ਕੇ ਜਦ ਤੋਂ ਹਸਪੀਟਲ 'ਚ ਚਲੇ ਗਏ ਨੇ ਉਹ, ਉਸ ਤੋਂ ਬਾਅਦ ਵਨ ਬਾਈ ਵਨ ਕਰਕੇ ਸਾਰੇ ਹੀ ਉੱਥੇ ਪਹੁੰਚੇ ਨੇ, ਸਾਰਿਆਂ ਨੇ ਆਪਣੀ ਉੱਥੇ ਹਾਜ਼ਰੀ ਲਵਾਈ ਆ।
ਜੀ।
ਔਰ ਸਾਡੇ ਸ਼੍ਰੋਮਣੀ ਅਕਾਲੀ ਦਲ ਨੂੰ ਬੜਾ ਵੱਡਾ ਇਸ ਚੀਜ਼ ਦਾ ਘਾਟਾ ਵੀ ਪਿਆ। ਮੈਂ ਅੱਗੇ ਵੀ ਪਿਛਲੇ ਆਪਾਂ ਉਹਨਾਂ ਦਾ ਅਫਸੋਸ ਜ਼ਾਹਰ ਕੀਤਾ ਸੀਗਾ ਢੀਂਡਸਾ ਸਾਹਿਬ ਨਾਲ, ਮੇਰੇ ਵੀ ਢੀਂਡਸਾ ਸਾਹਿਬ ਦੇ ਨਾਲ ਬਹੁਤ ਅੱਛੇ ਰਿਲੇਸ਼ਨ ਰਹੇ ਨੇ, ਬਹੁਤ ਵਧੀਆ। ਅਤੇ ਲੇਕਿਨ ਉਹ ਵੱਡਾ ਬੜਾ ਘਾਟਾ ਪਿਆ, ਕਿਉਂਕਿ ਸਾਡੇ ਕੋਲ ਹੌਲੀ ਹੌਲੀ ਜਿਵੇਂ ਪੁਸ਼ਤ ਬਾਈ ਪੁਸ਼ਤ ਸਾਡੇ ਕੋਲ ਬੜੇ ਸੀਨੀਅਰ ਜਿਹੜੇ ਸਾਡੇ ਬਜ਼ੁਰਗ ਸੀ, ਸਾਡੇ ਕੋਲ ਸਾਥ ਛੱਡ ਕੇ ਚਲੇ ਗਏ ਨੇ, ਅਤੇ ਅੱਜ ਅਸੀਂ ਉਹਨਾਂ ਚੀਜ਼ਾਂ ਦਾ ਘਾਟਾ ਬਹੁਤ ਸਾਨੂੰ ਪੈ ਗਿਆ ਅਤੇ ਘਾਟਾ ਅੱਗੇ ਦੀ ਅੱਗੇ ਭੁਗਤ ਵੀ ਰਹੇ ਹਾਂ, ਕਿਉਂਕਿ ਬਹੁਤ ਪੁਰਾਣੇ ਤਜਰਬੇ ਦੋ ਤੋਂ ਤਿੰਨ ਪੁਸ਼ਤਾਂ ਅਸੀਂ ਜਿਹੜੀਆਂ ਦੇਖੀਆਂ ਸੀਗੀਆਂ, ਜਿਉਂ ਜਿਉਂ ਉਹ ਬਜ਼ੁਰਗ ਗਏ ਨੇ, ਕੂਚ ਕਰ ਗਏ ਇੱਥੋਂ, ਜਿਉਂ ਜਿਉਂ ਅੱਗੇ ਨਵੀਂ ਨਵੀਂ ਜਨਰੇਸ਼ਨ ਦੇ ਵਿੱਚ ਪ੍ਰੋਬਲਮ ਆਈਆਂ ਨੇ।
ਬਿਲਕੁਲ।
ਇਸ ਤਰ੍ਹਾਂ ਹੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ, ਬਾਦਲ ਸਾਹਿਬ ਤੋਂ ਬਾਅਦ ਹੁਣ ਢੀਂਡਸਾ ਸਾਹਿਬ ਦਾ ਨੰਬਰ ਆਇਆ ਜੀ।
ਜੀ
ਹੈ ਢੀਂਡਸਾ ਸਾਹਿਬ ਚਲੇ ਗਏ, ਜਦ ਕਿ ਇਹ ਸੈਕਿੰਡ ਟੂ ਬਾਦਲ ਸੀਗੇ ਅਤੇ ਅੱਜ ਦੀ ਡੇਟ 'ਚ ਅਤੇ ਸੀਨੀਅਰ ਸੀ ਅਤੇ ਲੰਬਾ ਟਾਈਮ ਸ਼੍ਰੋਮਣੀ ਅਕਾਲੀ ਦਲ ਦਾ ਇਹਨਾਂ ਨੇ ਲੱਭ ਕੇ ਲੜਾਈਆਂ ਲੜੀਆਂ ਨੇ।
ਜੀ
ਹਰ ਯੁੱਧ ਦੇ ਵਿੱਚ ਹਰ ਜਿਹੜਾ ਹੈਗਾ ਅਕਾਲੀ ਦਲ ਦੀ ਜਿਹੜੀ ਹੈਗੀ ਆ ਐਜੂਕੇਸ਼ਨ ਦੇ ਵਿੱਚ ਸੇਵਾ ਨਿਭਾਈ ਆ ਅਤੇ ਟੋਪ ਟੋਪ ਦੇ ਅਹੁਦਿਆਂ 'ਤੇ ਵੀ ਵਧੀਆ ਰਹੇ ਨੇ ਆਪਦੇ ਇਹ।
ਸਫਾ ਜੀ।
ਅਤੇ ਅੱਜ ਉੱਥੇ ਜੋ ਆਪਾਂ ਦੇਖਿਆ, ਇੱਥੇ ਬੈਠਿਆਂ ਨੇ ਸ ਸੁਣਿਆ ਵੀ ਉੱਥੇ ਹਰੇਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਬੰਦਿਆਂ ਨੇ, ਲੋਕਾਂ ਨੇ, ਜਾਂ ਈਵਨ ਇੱਥੋਂ ਤੱਕ ਕਿ ਜਾਖੜ ਸਾਹਿਬ ਨੇ ਵੀ ਸੰਬੋਧਨ ਹੋ ਕੇ ਕਿਹਾ ਵੀ ਸਾਨੂੰ ਅੱਜ ਇਕੱਠੇ ਹੋਣਾ ਚਾਹੀਦਾ, ਪੰਜਾਬ ਦਾ ਜੇ ਭਲਾ ਚਾਹੁੰਦੇ ਹੋ ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਪੰਥ ਇਕੱਠਾ ਹੋਵੇ।
ਜੀ ਜੀ ਜੀ
ਜਿਹੜੀਆਂ ਹੈਗੀਆਂ ਸਾਡੀਆਂ ਖੇਤਰੀ ਪਾਰਟੀ ਆ ਜਾਂ ਪੰਥਕ ਪਾਰਟੀ ਆ, ਜਿੰਨਾ ਚਿਰ ਇਹ ਇੱਕ ਇੱਕ ਨਹੀਂ ਹੁੰਦੀ ਤਾਂ ਪੰਜਾਬ ਦੇ ਹਾਲਾਤ ਬਹੁਤ ਵਿਗੜੇ ਅਤੇ ਵਿਗੜ ਰਹੇ ਨੇ।
ਬਿਲਕੁਲ ਬਿਲਕੁਲ। ਜੀ
ਅਤੇ ਇਹ ਨਾ ਹੋਵੇ, ਉਹ ਇੱਥੋਂ ਤੱਕ ਵੀ ਕਹਿ ਗਏ, ਜਦ ਕਿ ਉਹ ਹਾਲਾਂਕਿ ਦੇਖਿਆ ਜਾਏ ਕੁਛ ਵੀ ਆ ਵਿਰੋਧੀ ਨੇ, ਪਰ ਉਹਨਾਂ ਨੇ ਫਿਰ ਵੀ ਪੰਜਾਬ ਦੇ ਭਲੇ ਦੀ ਗੱਲ ਕੀਤੀ ਹੈ।
ਬਿਲਕੁਲ। ਹੂੰ ਹੂੰ ਜੀ
ਜਾਖੜ ਸਾਹਿਬ, ਮੈਂ ਉਸ ਗੱਲ ਦੀ ਤਾਈਦ ਕਰਦਾ।
ਜੀ।
ਅਤੇ ਜੋ ਸ਼ੁਰੂ ਤੋਂ ਜਦੋਂ ਵੀ ਉਹ ਬਿਆਨ ਦੇ ਰਹੇ ਨੇ, ਉਹ ਹਮੇਸ਼ਾ ਹੀ ਚਾਹੁੰਦੇ ਚਾਹੁੰ ਕਹਿੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਹੋਣਾ ਚਾਹੀਦਾ, ਇਕੱਠੇ ਹੋ ਕੇ ਨਿਪਟਾਉਣਾ ਚਾਹੀਦਾ, ਪੰਜਾਬ ਦਾ ਨੁਕਸਾਨ ਬਹੁਤ ਵੱਡਾ ਹੋ ਰਿਹਾ।
ਜੀ।
ਔਰ ਉਹਨਾਂ ਨੇ ਇਹ ਗੱਲ ਵੀ ਕਹਿ ਦਿੱਤੀ ਆ ਵੀ ਇਹ ਨਾ ਹੋਵੇ ਵੀ ਕੱਲ੍ਹ ਨੂੰ ਕੋਈ ਇੰਤਕਾਲ ਕੋਈ ਹੋਰ ਕਰਵਾ ਜਾਵੇ, ਗਲਤ ਆਨਸਰ, ਬਹੁਤ ਵੱਡੀ ਗੱਲ ਕਹਿ ਗਏ ਉਹ, ਬਹੁਤ ਡੂੰਘੀ ਗੱਲ ਕਹਿ ਗਏ ਜਾਖੜ ਸਾਹਿਬ, ਕਿਉਂਕਿ ਜਿਸ ਤਰ੍ਹਾਂ ਪਹਿਲਾਂ ਹੋ ਚੁੱਕਿਆ ਪੰਜਾਬ ਦਾ ਇੰਤਕਾਲ, ਦੇਖੋ ਤੁਹਾਡੇ ਸਾਹਮਣੇ ਜਿਹੜੇ ਕਮੇਡੀ ਨੇ ਕਮੇਡੀਆਂ ਨਾਲ ਕਰਤਾ ਲੋਕਾਂ ਨੇ, ਕਮੇਡੀਆਂ ਨਾਲ ਕਰਤਾ।
ਬਹੁਤ ਵੱਡੇ ਅਰਥ ਨੇ, ਬਹੁਤ ਵੱਡੇ ਅਰਥ ਨੇ ਇਹਦੇ ਜੀ। ਬਿਲਕੁਲ ਬਿਲਕੁਲ
ਤੇ ਆਹ ਦੇਖੋ ਤੁਸੀਂ ਭਗਵੰਤ ਮਾਨ ਵਰਗੇ ਲੁੱਟ ਰਹੇ ਨੇ ਪੰਜਾਬ ਨੂੰ, ਤੇ ਇੱਕ ਛੋਟਾ ਦਿੱਲੀ ਦੀ ਟੀਮ ਲੁੱਟ ਲੁੱਟ ਰਹੀ ਆ, ਤੇ ਸਿਸਟਮ ਕਿੱਧਰ ਨੂੰ ਜਾ ਰਿਹਾ ਅੱਜ ਆਪਣਾ? ਆਪਾਂ ਸਾਰੇ ਲਵਾਰਸ ਹੋਏ ਬੈਠੇ ਆ, ਸਾਡੇ ਹੱਥ 'ਚ ਕੁਛ ਪੱਲੇ ਨਹੀਂ ਗਾ। ਇਸ ਕਰਕੇ ਅੱਜ ਸਾਡੇ ਪੰਥ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਇਕੱਠਾ ਹੋਣ ਦੀ ਲੋੜ ਆ। ਸਾਰੇ ਜਿੰਨੇ ਵੀ ਵੱਖਰੇ ਵੱਖਰੀਆਂ ਦੁਕਾਨਾਂ ਖੋਲ੍ਹੀਆਂ ਨੇ, ਇਹ ਬੰਦ ਕਰਕੇ ਇੱਕ ਪਲੇਟਫਾਰਮ ਦੇ ਇਕੱਠੇ ਹੋ ਜਾਣਾ ਚਾਹੀਦਾ। ਤੇ ਉਹ ਕਾਹਦੇ ਵਾਸਤੇ ਹੋਣਾ? ਨਿੱਜੀ ਫਾਇਦਾ ਲਈ ਨਹੀਂ, ਆਪ ਪੰਜਾਬ ਨੂੰ ਬਚਾਉਣ ਦੀ ਖਾਤਰ, ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀ ਕਿਸਾਨੀ ਨੂੰ, ਹਰ ਲੈਵਲ ਦੇ ਸਿਸਟਮ ਨੂੰ ਬਚਾਉਣ ਦੀ ਅੱਜ ਲੋੜ ਆ, ਫੋਕੀ ਚੌਧਰ ਨੂੰ ਛੱਡ ਕੇ।
ਜੀ। ਭਾਗਪੁਰ ਜੀ, ਗੱਲ ਇਹ ਆ ਕਿ ਸਾਰੇ ਬੰਦੇ ਇੱਕ ਪਾਸੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤੋੜਨ ਦਾ ਯਤਨ ਕਰਦੇ ਰਹੇ, ਇੱਕ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਨੂੰ ਤੋੜਨ ਦਾ ਯਤਨ ਕਰਦੇ, ਤੇ ਜਦੋਂ ਤੋੜ ਕੇ ਨਵੀਂ ਆਪਣੀ ਜਥੇਬੰਦੀ ਜਾਂ ਕੋਈ ਪਾਰਟੀ ਬਣਾਉਂਦੇ ਤੇ ਉੱਥੇ ਫਿਰ ਇਹ ਕਹਿੰਦੇ ਨੇ ਵੀ ਏਕਤਾ, ਅਸੀਂ ਚਾਹੁੰਦੇ ਵੀ ਏਕਾ ਹੋਵੇ। ਜਦੋਂ ਆਪ ਹੀ ਤੁਸੀਂ ਤੋੜ ਰਹੇ ਹੋ ਕਿਸੇ ਚੀਜ਼ ਨੂੰ ਤੇ ਆਪ ਹੀ ਤੁਸੀਂ ਸੁਝਾਅ ਦੇ ਰਹੇ ਹੋ ਕਿ ਸਾਨੂੰ ਇਕੱਠਿਆਂ ਹੋਣਾ ਚਾਹੀਦਾ, ਫਿਰ ਜੇ ਤੋੜਿਆ ਹੀ ਕਿਉਂ ਜੀ ਜੇ ਇਕੱਠਾ ਹੋਣਾ ਚਾਹੀਦਾ? ਤੇ ਸਵਾਲ ਤਾਂ ਇਸ ਗੱਲ ਦੀ ਹੈ ਕਿ ਜੇ ਤੁਸੀਂ ਤੋੜ ਲਿਆ ਤੇ ਤੋੜਨ ਦੇ ਕੋਈ ਮੁੱਦੇ ਵੀ ਨਹੀਂ ਸੀ, ਤੋੜਨ ਦਾ ਕੋਈ ਉਸੂਲ ਵੀ ਨਹੀਂ ਸੀ, ਸਿਰਫ ਨਿੱਜਤਾ ਜਿਹੜੀ ਸੀ, ਨਿੱਜ ਸੀ ਵੀ ਮੈਂ ਇਹਦੇ 'ਤੇ ਅੱਗੇ ਆਵਾਂ।
ਚਲੋ
ਹੁਣ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਿਰਫ ਵਿਰੋਧ ਕਿੱਥੇ ਆ? ਵਿਰੋਧ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਵੀ ਉਹ ਇਹ ਸਿਆਸਤ ਤੋਂ ਲਾਂਭੇ ਹੋ ਜਾਣ ਤੇ ਤਾਂ ਕਰਕੇ ਜੇ ਫੇਰ ਅਸੀਂ ਜਿਹੜਾ ਉਹ ਸਮਝੌਤਾ ਕਰਨ ਨੂੰ ਤਿਆਰ ਹਾਂ। ਕੀ ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲ ਜੇ ਲਾਂਭੇ ਹੋ ਜਾਂਦਾ ਤੇ ਕੀ ਫਿਰ ਏਕਤਾ ਹੋ ਸਕਦੀ ਆ ਕਿ ਜਾਂ ਸ਼੍ਰੋਮਣੀ ਅਕਾਲੀ ਦਲ ਚੱਲ ਸਕਦਾ? ਇਹ ਤੁਸੀਂ ਸ਼੍ਰੋਮਣੀ ਅਕਾਲੀ ਦਲ 'ਚ ਰਹੇ ਹੋ, ਤੁਹਾਡੇ ਕੀ ਵਿਚਾਰ ਨੇ?
ਦੇਖੋ ਜੀ, ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਗੱਲ ਕਹੀ ਆ ਵੀ ਅਸਲ ਵਿੱਚ ਸਾਡੀ ਤਰਾਸਦੀ ਪੱਚੀ ਤੀਹ ਸਾਲ ਤੋਂ ਨੱਬੇ ਅਠਾਨਵੇਂ ਤੋਂ ਬਾਅਦ ਇਸ ਤਰ੍ਹਾਂ ਹੁੰਦੀ ਚੱਲ ਗਈ ਕਿ ਸਿਨੋਰਟੀ ਖਤਮ ਹੁੰਦੀ ਚੱਲ ਗਈ।
ਜੀ ਜੀ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਦੇਖੋ, ਜਿੱਥੇ ਸਿਨੋਰਟੀ ਖਤਮ ਹੋ ਜਾਂਦੀ ਆ, ਚਾਹੇ ਕੋਈ ਜੌਬਸ ਨੇ, ਕੁਛ ਵੀ ਹੈ, ਕਿਤੇ ਵੀ ਆ, ਜਦੋਂ ਸਿਨੋਰਟੀ ਖਤਮ ਹੁੰਦੀ ਹੈ ਕਿ ਨਾ, ਉੱਥੇ ਫਿਰ ਗਿਰਾਵਟ ਆਉਂਦੀ ਹੈ, ਨੁਕਸਾਨ ਹੁੰਦਾ, ਹਿਲਜੁਲ ਹੁੰਦੀ ਆ ਸਭ ਸਭ ਵਨ ਬਾਈ ਵਨ ਕਰਕੇ।
ਜੀ ਜੀ ਜੀ।
ਉਸ ਤੋਂ ਬਾਅਦ ਜਿਹੜਾ ਹੈਗਾ ਪਰਿਵਾਰਵਾਦ, ਜਿਹੜਾ ਪਰਿਵਾਰਵਾਦ ਸਾਡੀ ਪਾਰਟੀ ਹਾਵੀ ਹੋਇਆ ਨਾ, ਇਹ ਬਹੁਤ ਮਾੜਾ।
ਬਿਲਕੁਲ।
ਸੁਖਬੀਰ ਜੀ ਚਾਹੇ ਕੁਛ ਵੀ ਆ, ਅਸੀਂ ਨਹੀਂ ਕਹਿੰਦੇ ਸੁਖਬੀਰ ਜੀ ਸਿਆਸਤ ਤੋਂ ਪਰੇ ਹਟਣ, ਉਹ ਪੂਰਾ ਯੋਗਦਾਨ ਦੇਣ ਆਪਦਾ।
ਜੀ, ਬਿਲਕੁਲ।
ਇਹ ਜਿਹੜੀ ਗੱਲ ਤੁਸੀਂ ਕਹੀ ਆ ਬੜੀ, ਮੈਂ ਜ਼ਿਆਦਾ ਲੰਬਾ ਨਾਲ ਜਾਂਦਾ ਹੋਇਆ, ਅੱਜ ਦੇ ਹਾਲਾਤ ਦੇ ਮੁਤਾਬਕ ਜਿਹੜਾ ਚਾਹੇ ਅਸੀਂ ਸੁਖਬੀਰ ਜੀ ਦੇ ਹਮਦਰਦ ਨਾਲ ਇਕੱਠੇ ਰਹੇ ਹਾਂ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਮੈਂ ਮਜੀਠੀਆ ਸਾਹਿਬ ਦਾ ਬਹੁਤ ਸਤਿਕਾਰ ਕਰਦਾ, ਤੇ ਲੇਕਿਨ ਜਿਹੜੀ ਗੱਲ ਅਸੀਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਕਹਿੰਦੇ ਸੀ ਵੀ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੋ ਰਿਹਾ, ਅਸੀਂ ਗਾਹੇ ਬਗਾਹੇ ਜਿੱਥੇ ਵੀ ਕਿਸੇ ਸੀਨੀਅਰ ਲੀਡਰਸ਼ਿਪ ਨਾਲ ਬੈਠਦੇ ਸੀ, ਇਹ ਗੱਲ ਕਹਿੰਦੇ ਸੀ ਬਾਦਲ ਸਾਹਿਬ ਨੂੰ ਕਹੋ ਵੀ ਕੋਈ ਚੰਗਾ ਉਸ ਤੋਂ ਬਾਅਦ ਆਪਣਾ ਜਾਨਸ਼ੀਨ ਜਿਹੜਾ ਹੈਗਾ ਅੱਛਾ ਚੰਗਾ ਬੰਦਾ ਚੁਣ ਜਾਣ, ਪਾਰਟੀ ਨੂੰ ਕੋਈ ਵਧੀਆ ਜਿਹੜੀ ਸੇਧ ਦੇ ਜਾਣ ਤੇ ਪਾਰਟੀ ਦਾ ਨੁਕਸਾਨ ਹੋ ਜਾਣਾ।
ਜੀ ਜੀ ਜੀ, ਜੀ, ਜੀ।
ਮੈਂ ਆਪਦੇ ਸੀਨੀਅਰ ਜਥੇਦਾਰਾਂ ਨੂੰ ਵੀ ਕਹਿੰਦਾ ਰਿਹਾ ਜਦੋਂ ਮੈਂ ਚੇਅਰਮੈਨ ਸੀ ਤੇ ਮੈਂ ਇੱਕ ਵਾਰ ਸਾਡਾ ਮਹਿਕਮਾ ਬਾਦਲ ਸਾਹਿਬ ਕੋਲ ਸੀਗਾ, ਮੈਂ ਕਿਸੇ ਸਾਡੇ ਜਥੇਦਾਰ ਨਾਲ, ਜਥੇਦਾਰ ਰੱਬ ਨੂੰ ਪਿਆਰੇ ਹੋ ਗਏ, ਮੈਂ ਉਹਨਾਂ ਨਾਲ ਰਾਏ ਕਰ ਲਈ।
ਜੀ। ਜੀ।
ਮੈਂ ਕਿਹਾ ਜਿਹੜਾ ਮੈਂ ਜਾਣਾ ਬਾਦਲ ਸਾਹਿਬ ਕੋਲੇ, ਮੇਰੇ ਮਿਲਕ ਪਲਾਂਟ ਦੇ ਕੁਛ ਕੰਮ ਨੇ, ਤੇ ਮੈਂ ਉਹਨਾਂ ਨਾਲ ਅੱਜ ਆਹ ਵੀ ਡਿਸਕਸ ਕਰਕੇ ਆਉਣੀ, ਬਾਦਲ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਬਹੁਤ ਮਾੜੀ ਆ, ਵਰਕਰ ਟੁੱਟੀ ਜਾ ਰਹੇ ਨੇ, ਵਰਕਰਾਂ 'ਚ ਨਿਰਾਸ਼ਤਾ, ਵਰਕਰਾਂ 'ਚ ਬੁਰਾ ਹਾਲ ਆ, ਬੇਰੁਜ਼ਗਾਰੀ ਹੋ ਗਈ ਆ, ਸਿਸਟਮ ਫੇਲ ਹੋ ਰਿਹਾ, ਨੌਜਵਾਨ ਬਾਹਰ ਨੂੰ ਭੱਜੀ ਜਾਂਦੇ ਨੇ, ਵੀ ਤੁਸੀਂ ਕੁਛ ਨਾ ਕੁਛ ਕਰੋ, ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਐਸੀ ਵਧੀਆ, ਜਾਂਦੇ ਜਾਂਦੇ ਜ਼ਿੰਦਗੀ ਦਾ ਕੋਈ ਪਤਾ ਨਹੀਂ, ਹੁਣ ਤੁਹਾਡੀ ਉਮਰ ਦੇਖੋ ਤੁਸੀਂ ਵੀ ਵਾਪਸ ਹੈ ਨਾ, ਵੀ ਤੁਸੀਂ ਚੰਗੀ ਕੋਈ ਲੀਡਰਸ਼ਿਪ ਦੇ ਕੇ ਜਾਓ, ਅੱਗੇ ਅੱਗੇ ਥਾਪੜਾ ਦਿਓ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ ਵਧੀਆ ਰਹੇ, ਫੈਮਿਲੀ ਵਾਦ ਨਾ ਭਾਰੂ ਕਰੋ, ਹਰ ਬੰਦਾ ਆਪਦੇ ਪੁੱਤਾਂ ਨੂੰ ਲਈ ਜਾ ਰਿਹਾ, ਹਰ ਬੰਦਾ ਆਪਦੇ ਪੁੱਤਾਂ ਨੂੰ ਲਈ ਜਾ ਰਿਹਾ।
ਜੀ, ਬਿਲਕੁਲ। ਜੀ। ਹੂੰ ਹੂੰ ਜੀ। ਬਿਲਕੁਲ।
ਮੈਨੂੰ ਉਹ ਕਹਿੰਦਾ ਨਾ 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 ਨਾ, ਕਹਿੰਦਾ ਇਹ ਗੱਲ ਨਾ ਕਰੇ ਬੈਠੀ ਜੱਥਾ ਸਾਡਾ, ਕਹਿੰਦਾ ਉੱਪਰ ਆ ਗਿਆ ਵਿਚਾਰਾ, ਹਨਾ, ਮੇਰਾ ਉਹ ਸਿਆਸੀ ਗੁਰੂ ਵੀ ਸੀਗਾ, ਤੇ ਕਹਿੰਦਾ ਨਾ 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 ਇਹ ਨਾ ਕਰ ਕਰ ਬੈਠੀ, ਕਹਿੰਦਾ ਤੇਰੀ ਤਾਂ ਐਂਟੀ ਬੈਨ ਹੋਣੀ ਆ ਤੇ ਬਾਦਲ ਸਾਹਿਬ ਨੇ ਕਾਕਾ ਜੀ ਠੀਕ ਆ ਜੀ, ਕਹਿੰਦਾ ਮੁੜ ਕੇ ਤੈਨੂੰ ਕਿਸੇ ਨੇ ਪੁੱਛਣਾ ਉੱਥੇ।
ਜੀ। ਜੀ। ਹੂੰ ਹੂੰ
ਮੈਂ ਕਿਹਾ ਜਿਹੜਾ ਮੀਆਂ ਸਾਹਿਬ ਨੂੰ ਘਰ ਤੋਂ ਆਉਣ ਦਊ, ਪਰ ਠੀਕ ਆ ਵੀ ਅਸੀਂ ਕਹਿੰਦੇ ਰਹੇ ਹਾਂ ਲੇਕਿਨ ਸੁਣਵਾਈ ਨਹੀਂ।
ਬਿਲਕੁਲ। ਹੂੰ ਹੂੰ
ਅੱਜ ਉਹ ਦਿਨ ਸਾਨੂੰ ਅਸੀਂ ਦੇਖ ਰਹੇ ਹਾਂ, ਪਰ ਅਸੀਂ ਆਹ ਦਿਨ ਸੋਚਿਆ ਨਹੀਂ ਸੀ ਵੀ ਇੰਨੇ ਮਾੜੇ ਹਾਲਾਤ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਉਹਨਾਂ ਨੂੰ ਕੈਂਡੀਡੇਟ ਨਹੀਂ ਲੱਭਣਗੇ, ਕਾਰਪੋਰੇਸ਼ਨ ਦੇ ਕੈਂਡੀਡੇਟ ਨਹੀਂ ਲੱਭਣਗੇ। ਅੱਜ ਵੀ ਖਿੰਡੀ ਪੁੜੀ ਆ ਤੇ ਮੈਂ ਹੈਰਾਨ ਆ, ਕੌਣ ਕਹੇ ਰਾਣੀ ਅੱਗਾ ਢੱਕ, ਹਾਲਾਤ ਇੱਥੇ ਖੜੇ ਨੇ ਹੁਣ ਅੱਜ ਆਪਣੇ।
ਜੀ।
ਇਸ ਕਰਕੇ ਜਿੰਨਾ ਚਿਰ ਸ਼੍ਰੋਮਣੀ ਅਕਾਲੀ ਦਲ ਇਕੱਠਾ ਨਹੀਂ ਹੁੰਦਾ, ਸਾਰੇ ਇਕੱਠੇ ਨਹੀਂ ਹੁੰਦੇ।
ਤੇ ਗੱਲ ਤੁਸੀਂ ਖੁਦ ਕਹਿਤਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਭ ਤੋਂ ਵੱਡਾ ਜਿਹੜਾ ਭਾਰੂਪਨ ਸੀ ਉਹ ਪਰਿਵਾਰਵਾਦ ਸੀ। ਹੁਣ ਜੇ ਦੂਜੇ ਪਾਸੇ ਜਾਂਦੇ ਹਾਂ, ਟੈਕਨੀਕਲ ਵਾਲੇ ਪਾਸੇ ਜਾਂਦੇ ਹਾਂ, ਤੇ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਜਾਂ ਪੱਚੀ 'ਚ ਬਣਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਪਹਿਲਾਂ ਬਣਦੀ ਹੈ, ਸ਼੍ਰੋਮਣੀ ਕਮੇਟੀ ਉੱਨੀ ਸੌ ਮੇਰਾ ਖਿਆਲ ਹੈ ਵੀ ਪੱਚੀ 'ਚ ਬਣਦੀ ਹੈ। ਤੇ ਉਹਦਾ ਇੱਕ ਸੰਵਿਧਾਨ ਸੀ, ਕਾਨੂੰਨਨ ਢੰਗ ਦੇ ਨਾਲ ਹਰ ਪੰਜ ਸਾਲ ਬਾਅਦ ਜਿਹੜੀਆਂ ਉਹ ਉਹ ਇਲੈਕਸ਼ਨ ਜਿਹੜੀ ਆ ਹੁੰਦੀ ਆ, ਜਦੋਂ ਇਲੈਕਸ਼ਨ ਹੁੰਦੀ ਆ ਤੇ ਇਲੈਕਸ਼ਨ ਥੱਲਿਓਂ ਡੈਲੀਗੇਟ ਚੁਣ ਕੇ ਆਉਂਦੇ ਸਾਰਾ ਕੁਝ। ਤੇ ਜਿਹੜੇ ਵਿਰੋਧ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਜਾਣ ਦਾ, ਕਿ ਉਹ ਇਸ ਸਿਧਾਂਤ ਤੋਂ ਜਾਂ ਇਸ ਜਿਹੜਾ ਉਹਨਾਂ ਦਾ ਸੰਵਿਧਾਨ ਸੀ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਪੱਚੀ ਵਾਲਿਆਂ ਦਾ, ਕਿ ਉਹਦੇ ਮੁਤਾਬਕ ਪੰਜ ਸਾਲ ਜਦੋਂ ਚੋਣ ਕਰਾਉਣੀ ਹੁੰਦੀ ਸੀ ਜਾਂ ਡੈਲੀਗੇਟ ਬਣਾਉਣੇ ਹੁੰਦੇ ਸੀ, ਤੇ ਕਿਉਂ ਨਹੀਂ ਉਹਨਾਂ ਨਵੇਂ ਡੈਲੀਗੇਟ ਬਣਾ ਕੇ ਜਦੋਂ ਚੋਣ ਹੋਈ ਉੱਥੇ ਆਪਣੇ ਕੈਂਡੀਡੇਟ ਖੜ੍ਹੇ ਕਰਦੇ? ਇਹ ਦੋਸ਼ ਨਾ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਰਿਵਾਰਵਾਦ ਦੇ ਉੱਤੇ ਜਿਹੜਾ ਸੁਖਬੀਰ ਬਾਦਲ ਆ ਉਹ ਭਾਰੂ ਆ, ਉਹ ਆਪ ਵੀ ਚੋਣ ਲੜ ਸਕਦੇ ਸੀ, ਉਹ ਆਪ ਚੋਣ ਲੜ ਕੇ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਆਪਣੇ ਹੱਥ ਸਾਂਭ ਸਕਦੇ ਸੀ, ਪਰ ਇਹ ਕੁਛ ਤੇ ਕੀਤਾ ਨਹੀਂ। ਤੇ ਉਹ ਸਿਰਫ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਰਹੀ ਤੇ ਉਸ ਸਰਕਾਰ ਦੇ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਨੇ ਇਸ ਪਰਿਵਾਰਵਾਦ ਨੂੰ, ਉਹਨਾਂ ਨੇ ਵੀ ਤੁਹਾਡੇ ਕਹਿਣ ਮੁਤਾਬਕ ਉਹਨਾਂ ਨੇ ਵੀ ਉਹਦਾ ਲਾਹ ਲਿਆ। ਕਿਸੇ ਨੇ ਆਪਣਾ ਪੋਤਰਾ, ਕਿਸੇ ਨੇ ਦੋਹਤਾ, ਕਿਸੇ ਨੇ ਨੂੰਹ, ਕਿਸੇ ਨੇ ਧੀ, ਕਿਸੇ ਨੇ ਸਾਲਾ, ਕਿਸੇ ਨੇ ਸਹੁਰਾ, ਕਿਸੇ ਨੇ ਜਿਹਨੂੰ ਮੈਂ ਕਹਿ ਦਈਏ ਵੀ ਸਾਂਢੂ, ਇਹ ਸਭਨਾਂ ਨੂੰ ਕਿਤੇ ਨਾ ਕਿਤੇ, ਚਾਹੇ ਉਹ ਪੰਚਾਇਤ ਸੀ, ਚਾਹੇ ਉਹ ਵਿਧਾਨ ਸਭਾ ਸੀ, ਚਾਹੇ ਉਹ ਕੌਂਸਲ ਸੀ ਸ਼ਹਿਰਾਂ ਦੀ, ਉਹਨਾਂ ਸਾਰਿਆਂ ਥਾਵਾਂ ਦੇ ਉੱਤੇ ਉਹਨਾਂ ਨੂੰ ਸੀਟਾਂ ਦੇ ਕੇ ਤੇ ਉਹਨਾਂ ਨੂੰ ਉਹਨਾਂ ਥਾਵਾਂ ਤੇ ਲਾਭ ਪਹੁੰਚਾਇਆ। ਤੇ ਅੱਜ ਉਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡ ਰਹੇ ਨੇ, ਤੇ ਇਹਦੇ 'ਚ ਨੁਕਸ ਤੇ ਕਿਤੇ ਕਿੰਨਾ ਹੈ? ਜਾਂ ਤੇ ਆਪਣੇ ਆਪ ਪੜਚੋਲ ਕਦੀ ਕੀਤੀ ਉਹਨਾਂ ਨੇ, ਤੁਸੀਂ ਦੱਸੋ।
ਦੇਖੋ ਜੀ, ਜਿਹੜੀ ਵੱਡੇ ਤੁਸੀਂ ਸਭ ਕੁਝ ਬਹੁਤ ਕੁਝ ਕਹਿ ਗਏ, ਤੁਸੀਂ ਆਪ ਹੀ ਸਾਰੇ ਕਹਿ ਗਏ, ਹਨਾ।
ਜੀ।
ਤੇ ਉਹਦੇ ਵਿੱਚ ਪੋਜੀਸ਼ਨ ਇਹ ਆ ਵੀ ਜੇ ਬਾਦਲ ਪਰਿਵਾਰ, ਆਪਾਂ ਅਕਸਰ ਕਹਿੰਦੇ ਸੀ ਬਾਦਲ ਸਾਹਿਬ ਨੇ ਤਾਂ ਆਪਣੇ ਸੀਰੀ ਵੀ ਮਿਨਿਸਟਰ ਬਣਾ ਲਏ, ਸੀਰੀ ਵੀ I S lobby 'ਚ ਭਰਤੀ ਕਰ ਲਏ।
ਜੀ ਜੀ ਜੀ।
ਜੇ ਇਹ ਚੀਜ਼ ਨਾ ਹੁੰਦੀ, ਔਨ ਮੈਰਿਟ ਹੁੰਦੀ, ਮੈਰਿਟ ਜਿਹੜੇ ਪੁਰਾਣੇ ਸਰਕਲ ਦੇ ਜਥੇ ਟਕਸਾਲੀ ਜਥੇਦਾਰ ਸੀਗੇ, ਜਿਨ੍ਹਾਂ ਨੇ ਬਾਦਲ ਸਾਹਿਬ ਦੇ ਨਾਲ ਜੇਲ੍ਹਾਂ ਕੱਟੀਆਂ ਸੀਗੀਆਂ, ਤਾਂ ਉਹਨਾਂ ਨੂੰ ਅੱਗੇ ਰੱਖਦੇ, ਹਨਾ, ਤੇ ਪਰਿਵਾਰਵਾਦ ਭਾਰੀ ਨਾ ਹੁੰਦਾ ਤਾਂ ਅੱਜ ਇਹ ਦਿਨ ਦੇਖਣ ਨਹੀਂ ਸੀ ਪੈਣੇ।
ਜੀ ਜੀ ਜੀ।
ਜਿਵੇਂ ਹੁਣ ਸੁਖਬੀਰ ਜੀ ਨੇ ਅੱਜ ਢੀਂਡਸਾ ਸਾਹਿਬ ਦੇ ਭੋਗ ਤੇ ਕਹਿੰਦੇ ਬੋਲਿਆ, ਹਨਾ, ਚੰਗੀ ਗੱਲ ਕਹੀ ਆ ਵੀ ਹਾਂ ਵੀ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਠੇ ਹੋਣਾ ਚਾਹੀਦਾ, ਹੱਕ ਦੀ ਆਵਾਜ਼ ਸੀ ਉੱਥੇ, ਕੁਦਰਤੀ ਸਾਰਾ ਪੰਥ ਉੱਥੇ ਇਕੱਠਾ ਹੋਇਆ ਸੀ ਏ ਟੂ ਜ਼ੈਡ।
ਜੀ ਜੀ ਬਿਲਕੁਲ ਜੀ ਜੀ। ਹਾਂ, ਸਾਰੇ ਕਹਿੰਦੇ ਆ, ਪਰ ਇਕੱਠੇ ਹੁੰਦੇ ਕਿਉਂ ਨਹੀਂ?
ਤੇ ਉਹਦਾ ਮਤਲਬ ਇਹ ਸੀ, ਮਤਲਬ ਕੀ ਆ, ਇਹਨਾਂ ਨੂੰ ਚਾਹੀਦਾ ਸੀ ਉਸ ਤੋਂ ਭੋਗ ਤੋਂ ਪਹਿਲਾਂ ਹੀ, ਜਦੋਂ ਪਤਾ ਵੀ ਢੀਂਡਸਾ ਸਾਹਿਬ ਕੂਚ ਕਰ ਗਏ ਨੇ, ਜਾਣਾ ਅਸੀਂ ਵੀ ਨਹੀਂ ਰਹਿਣਾ, ਹੁਣ ਸੁਖਬੀਰ ਜੀ ਵੀ ਮੇਰੇ ਹਾਣੀ ਨੇ, ਤੇ ਐਕਚੁਅਲੀ ਇਹ ਅੱਗੇ ਦੇ ਅੱਗੇ ਦੇਖੋ ਹੋਣਾ ਕੀ ਆ।
ਜੀ ਹੂੰ ਜੀ ਬਿਲਕੁਲ ਬਿਲਕੁਲ ਜੀ।
ਜੇ ਅੱਜ ਵੀ ਅਸੀਂ ਹਜੇ ਵੀ ਡੁੱਲੇ ਵੇਲੇ ਦਾ ਕੁਛ ਨਹੀਂ ਵਿਗੜਿਆ, ਜੇ ਜੇ ਅੱਜ ਵੀ ਸਿਆਣਪ ਲਈਏ, ਜੇ ਇਹਨਾਂ ਦੇ ਮਨ ਦੇ ਵਿੱਚ ਕੋਈ ਸਿੰਸੀਅਰਟੀ ਹੁੰਦੀ, ਪੰਜਾਬ ਪ੍ਰਤੀ ਪਿਆਰ ਹੁੰਦਾ, ਕੁਰਸੀ ਦੀ ਭੁੱਖ ਨਾ ਹੋਵੇ, ਪ੍ਰਧਾਨਗੀ ਦੀ ਭੁੱਖ ਨਾ ਹੁੰਦੀ, ਤਾਂ ਉਸ ਤੋਂ ਪਹਿਲਾਂ ਭੋਗ ਤੇ ਪਲਾਨ ਕਰਕੇ ਸਾਰੇ ਅਕਾਲੀ ਦਲ ਨੂੰ ਸੱਦਾ ਦਿੰਦੇ, ਇੱਕ ਕਮੇਟੀ ਕੋਈ ਬਣਾਈ ਜਾਂਦੀ, ਰਲ ਕੇ ਕਮੇਟੀ ਬਣਾਈ ਜਾਂਦੀ, ਕਮੇਟੀ ਬਣਾ ਕੇ ਤਾਂ ਕਿ ਅਸੀਂ ਇਕੱਠਾ ਹੋਈਏ, ਉੱਥੇ ਅੱਜ ਅਨਾਉਂਸ ਕਰ ਦਿੰਦੇ।
ਜੀ। ਜੀ
ਸੁਖਬੀਰ ਜੀ, ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਫੇਰ ਵੀ ਕਹਿਣਾ, ਲੇਕਿਨ ਉਹਨਾਂ ਦੇ ਸਲਾਹਕਾਰ ਬਹੁਤ ਮਾੜੇ ਨੇ, ਉਹਨਾਂ ਨੂੰ ਸਲਾਹਕਾਰ ਨੇ ਡੋਬ ਲਿਆ।
ਬਿਲਕੁਲ। ਹੂੰ ਜੀ ਜੀ।
ਕਹਿੰਦੇ ਚੰਦਰਾ ਗਵਾਂਢ ਬੁਰਾ ਲਾਈ ਲੱਗ ਨਾ ਹੋਵੇ ਘਰ ਵਾਲਾ, ਹਨਾ, ਇਹ ਗੱਲਾਂ ਸੱਚ ਨੇ।
ਬਿਲ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਉਹਨਾਂ ਦੇ ਜਿਹੜੇ ਸਲਾਹਕਾਰ ਸੀ, ਜਿਹੜੇ ਕਮਾਊ ਪੁੱਤ ਨੇ, ਸਲਾਹਕਾਰ ਮਾੜੇ ਨੇ, ਅੱਜ ਵੀ ਉਹ ਅਕਾਲੀ ਦਲ ਨੂੰ ਸੁਖਬੀਰ ਜੀ ਦਾ ਸੁਖਬੀਰ ਜੀ ਦਾ ਸੁਖਬੀਰ ਜੀ ਪਾਰਟੀ ਪ੍ਰਧਾਨੀ
ਨਹੀਂ, ਇਹ ਇਹ ਇਕੱਲੇ ਸੁਖਬੀਰ ਬਾਦਲ ਕੋਈ ਇਦਾਂ ਦੇ ਨੇ ਕਿ ਜਾਂ ਜਿਹੜੀ ਦੂਜੇ ਜਿਹੜੀ ਧਿਰਾਂ ਨੇ, ਜਿਸ ਤਰ੍ਹਾਂ ਹੁਣ ਮਨਪ੍ਰੀਤ ਇਆਲੀ ਹੈ ਜਾਂ ਦੂਜੇ ਪਾਸੇ ਨੇ, ਉਹ ਸਾਰੇ ਜਿਹੜੇ ਬੰਦੇ ਨੇ ਆਖਰ ਤੇ ਛੱਡ ਕੇ ਜਿਹੜੇ ਗਏ ਨੇ, ਜਾਂ ਤੇ ਉਹਨਾਂ ਦੇ ਸਲਾਹਕਾਰ ਵੀ ਮਾੜੇ ਨੇ ਤੇ ਇਹਨਾਂ ਦੇ ਸਲਾਹਕਾਰ ਵੀ ਮਾੜੇ ਨੇ।
ਨਹੀਂ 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 ਮੈਂ ਨਹੀਂ ਜੀ ਨਹੀਂ ਨਹੀਂ ਉਹ ਤਾਂ ਆਪਾਂ ਉਹ ਤਾਂ ਆਪਾਂ ਉਹ ਤਾਂ ਆਪਾਂ ਗਿਣਤੀ 'ਚ ਨਹੀਂ ਕਰਦੇ ਜੀ। ਮੈਂ ਦੱਸਦਾ ਨਾ, ਨਹੀਂ ਨਹੀਂ ਮੈਂ ਤੁਹਾਨੂੰ ਦੱਸਦਾ ਮੈਂ ਦੱਸਦਾ ਜੀ ਸਲਾਹਕਾਰ ਆਪਾਂ ਇੱਕ ਪਹਿਲਾਂ ਜਿਹੜਾ ਜਿਹੜੇ ਸੁਖਬੀਰ ਬਾਦਲ ਬਾਦਲ ਪਰਿਵਾਰ ਆ, ਇਹ ਜਿਹੜੇ ਸਲਾਹਕਾਰ ਇਹ ਬਹੁਤ ਮਾੜੇ ਨੇ।
ਜੀ ਜੀ
ਪਹਿਲਾਂ ਮੇਨ ਤਾਂ ਰੋਲ ਇਹ ਆ, ਉਹ ਸਭ ਕੁਝ ਠੀਕ ਹੋ ਜਾਣਾ, ਕੋਈ ਐਸੀ ਗੱਲ ਨਹੀਂ ਗੀ, ਹਨਾ।
ਬਿਲਕੁਲ ਜੀ
ਉਹ ਵੀ ਕੌਣ ਸੀਗਾ? ਇਆਲੀ ਤੁਸੀਂ ਕਹਿੰਦੇ, ਇਆਲੀ ਵੀ ਇਹਨਾਂ ਦੀ ਮੁੱਛ ਦਾ ਬਾਲ ਸੀ, ਇਹਨਾਂ ਦੇ ਕਿਚਨ ਦਾ ਮੈਂਬਰ ਸੀ, ਇਹਨਾਂ ਦੇ ਪਾਰਟਨਰ ਨੇ, ਬਿਜ਼ਨਸ ਪਾਰਟਨਰ ਆ ਟੌਪ ਤੇ।
ਜੀ ਬਿਲਕੁਲ ਜੀ
ਅੱਜ ਕੀ ਹੋ ਰਿਹਾ ਸਮਝ ਨਹੀਂ ਆ ਰਿਹਾ, ਕੱਲ੍ਹ ਨੂੰ ਫੇਰ ਇਕੱਠੇ ਨੇ ਇਹ, ਕੀ ਡਰਾਮਾ ਹੋ ਰਿਹਾ, ਤਾਂ ਕਿ ਗੇਮ ਠੀਕ ਰਹਿ ਜਾਵੇ, ਹਨਾ।
ਹੂੰ ਬਿਲਕੁਲ ਹੂੰ ਬਿਲਕੁਲ ਜੀ
ਇਹ ਇਹ ਗੱਲ ਇਹ ਚੱਲ ਰਹੀ ਆ। ਪਰ ਮੈਂ ਤੁਹਾਨੂੰ ਮੈਂ ਹਮੇਸ਼ਾ ਸੱਚ ਦੇ ਆਵਾਜ਼ ਉਠਾਈ ਆ, ਸਹੀ ਬੋਲਿਆ ਮੈਂ, ਕਿਸੇ ਗਿੱਟੇ ਲੱਗੇ ਗੋਡੇ ਲੱਗੇ, ਮੈਂ ਹਮੇਸ਼ਾ ਸੱਚ ਦੇ ਪਾਸੇ ਦਿੱਤਾ ਜ਼ਿੰਦਗੀ ਜਿੱਥੇ ਜਾਣਾ, ਆਪਾਂ ਕਿਸੇ ਦਾ ਖਾਂਦੇ ਨਹੀਂ ਗਏ ਨਾ।
ਜੀ ਨਾ ਬਿਲਕੁਲ ਬਿਲਕੁਲ ਠੀਕ ਹੈ।
ਇਮਾਨਦਾਰੀ ਨਾਲ ਚੇਅਰਮੈਨਸ਼ਿਪ ਕੀਤੀ ਆ, ਸਾਰੀ ਜਵਾਨੀ ਆਪਣੀ ਅਕਾਲੀ ਦਲ ਤੇ ਲਾਤੀ, ਸਾਰੀ ਜਵਾਨੀ।
ਹੁਣ ਆਪਣਾ ਇਹਦਾ ਹੱਲ ਕੀ ਹੈ?
ਤੇ ਜਿਹੜੀ ਮੈਂ ਕਹਿਣਾ ਹਾਲੇ ਇਹ ਆ ਵੀ ਸੁਖਬੀਰ ਜੀ ਨੂੰ ਕੁਰਬਾਨੀ ਦੇਣੀ ਪੈਣੀ ਆ, ਸੁਖਬੀਰ ਜੀ ਨੂੰ ਕਿੱਦਾਂ ਦੀ ਕੁਰਬਾਨੀ?
ਹਾਂ, ਕਿੱਦਾਂ ਦੀ ਕੁਰਬਾਨੀ?
ਇਹ ਥੋੜਾ ਵੀ ਆਪਾਂ ਗਲਤ ਗਲ ਲਾ ਦੇਣਾ।
ਜੀ।
ਕੁਰਬਾਨੀ ਦਾ ਇਹ ਆ ਵੀ ਉਹਨਾਂ ਨੂੰ ਅਹੁਦੇ ਤੋਂ ਤਿਆਗ ਪੱਤਰ ਦੇਣਾ ਪਊਗਾ।
ਜੀ।
ਢੀਂਡਸਾ ਸਾਹਿਬ ਵੀ ਮਰਨ ਲੱਗੇ ਪਹਿਲਾਂ ਕਹਿ ਗਏ ਉਹਨਾਂ ਨੇ, ਇਹ ਜਦੋਂ ਮਿਲਣ ਗਏ ਨੇ ਉਹਨਾਂ ਨੂੰ, ਢੀਂਡਸਾ ਸਾਹਿਬ ਨੂੰ ਦੋ ਦਿਨ ਪਹਿਲਾਂ ਮਿਲ ਕੇ ਆਏ ਨੇ, ਉਹ ਅਸਲੀਅਤ ਗੱਲ ਤਾਂ ਦੱਸੀ ਨਹੀਂ ਉਹਨਾਂ ਸਟੇਜ ਤੇ ਵੀ ਢੀਂਡਸਾ ਸਾਹਿਬ ਨੇ ਮੈਨੂੰ ਇਹ ਗੱਲ ਕਹੀ ਆ, ਇਹ ਗੱਲ ਕਹਿ ਦੀ।
ਹੂੰ ਹੂੰ ਜੀ। ਹੂੰ
ਢੀਂਡਸਾ ਸਾਹਿਬ ਚਾਹੁੰਦੇ ਸੀ ਅਕਾਲੀ ਦਲ ਇਕੱਠਾ ਹੋਵੇ, ਹੁਣ ਉਹ ਦੁਨੀਆ ਚੱਲ ਗਏ, ਹੁਣ ਇਹ ਗੱਲ ਕਹਿ ਤੀ ਹਨਾ।
ਬਿਲਕੁਲ।
ਜੇ ਮਰਨ ਤੋਂ ਪਹਿਲੇ ਸਾਰੇ ਸੋਚ ਲੈਂਦੇ ਵੀ ਬੰਦਾ ਤਿਆਰੀ 'ਚ ਆ, ਹੁਣ ਇਕੱਠੇ ਹੋ ਜਾਓ ਸਾਰੇ ਪਰਿਵਾਰ, ਉਹਨਾਂ ਤੋਂ ਵੀ ਯੈਸ ਕਰਾ ਦਿੰਦੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸੁਖਬੀਰ ਜੀ, ਕਾਕਾ ਜੀ, ਤੁਹਾਨੂੰ ਤੁਹਾਨੂੰ ਕੁਰਬਾਨੀ ਦੇਣੀ ਪੈਣੀ ਆ, ਤੁਹਾਡੇ ਕਰਕੇ ਪਵਾ ਲਵਾਂ, ਕੱਲੇ ਕੱਲੇ ਦੀ ਮਰਦਮਸ਼ੁਮਾਰੀ ਕਰਾ ਲੈਣਾ ਸਾਰੇ ਪੰਜਾਬ ਦੀ।
ਹੂੰ ਹੂੰ ਜੀ।
ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਇਸ ਟਾਈਮ ਨਾਲ ਤੁਰੇ ਫਿਰਦੇ ਨੇ, ਉਹ ਵੀ ਚਾਹੁੰਦੇ ਆ ਵੀ ਇੱਕ ਵਾਰੀ ਅਸੀਂ ਤਾਂ ਕੁਝ ਬੋਲ ਨਹੀਂ ਸਕਦੇ ਵੀ ਇਹ ਇਹ ਇਹਨਾਂ ਜਿੰਨੇ ਚਿਰ ਸੁਖਬੀਰ ਜੀ ਸਾਈਡ ਤੇ ਨਹੀਂ ਹੁੰਦੇ ਤਾਂ ਉਹਨਾਂ ਤੇ ਇੱਕ ਸੁਧਾਰ ਨਹੀਂ ਆਉਣਾ।
ਬਿਲਕੁਲ।
ਇਹ ਉਹਨਾਂ 'ਚ ਸੁਧਾਰ ਨਹੀਂ, ਉਹਨਾਂ ਨੂੰ ਕੁਰਬਾਨੀ ਦੇਣੀ ਪਊਗੀ ਔਰ ਉਹਨਾਂ ਦਾ ਬਹੁਤ ਵੱਡਾ ਵਡੱਪਣ ਹੋਊਗਾ, ਤੇ ਚਾਹੇ ਇਹ ਆਪ ਰਹਿ ਕੇ ਵਿੱਚ ਰਹਿ ਕੇ ਚੱਲਣ।
ਮਤਲਬ ਤੁਹਾਡਾ ਕਹਿਣ ਦਾ ਭਾਵ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਜਦੋਂ ਤੱਕ ਸੁਖਬੀਰ ਬਾਦਲ ਦੀ ਅਗਵਾਈ ਰਹੇਗੀ ਤਦ ਤੱਕ ਏਕਤਾ ਹੋਣ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ। ਤੇ ਜੇ ਉਹ ਇਸ ਗੱਲ ਲਈ ਪੰਥ ਨੂੰ ਬਚਾਉਣਾ ਚਾਹੁੰਦੇ ਆ, ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਚਾਹੁੰਦੇ ਨੇ, ਜੇ ਪੰਥ ਦੀ ਗੱਲ ਕਰਦੇ ਨੇ, ਤਾਂ ਉਹ ਇੱਕੋ ਗੱਲ ਹੋ ਸਕਦੀ ਆ ਵੀ ਇਹਨਾਂ ਨੂੰ ਆਪਣੇ ਅਹੁਦੇ ਤੋਂ ਇੱਕ ਨਿਮਾਣੇ ਜਿਹੇ ਸਿੱਖ ਦੇ ਤੌਰ ਦੇ ਉੱਤੇ, ਇੱਕ ਨਿਮਾਣੇ ਦੇ ਆਗੂ ਦੇ ਤੌਰ ਤੇ ਉਹਨਾਂ ਨਾਲ ਚੱਲਣਾ ਚਾਹੀਦਾ ਔਰ ਪ੍ਰਧਾਨਗੀ ਜਾਂ ਹੋਰ ਜਿਹੜੀ ਹੈ ਉਹ ਥੱਲੇ ਕਿਸੇ ਸੂਝਵਾਨ ਬੰਦੇ ਨੂੰ ਦੇਣੀ ਚਾਹੀਦੀ ਹੈ।
ਹਾਂ
ਇਹੀ ਤੁਸੀਂ ਚਾਹੁੰਦੇ ਹੋ?
ਹਾਂ, ਇਹੀ ਮੈਂ ਕਹਿਣਾ।
ਜੀ
ਦੂਸਰੀ ਗੱਲ ਜਿਹੜੀ ਤੁਸੀਂ ਮੈਂ ਵੈਸੇ ਆਪ ਜੋ ਅੱਜ ਲੋਕਾਂ 'ਚ ਚੱਲਦਾ ਇਹ ਪ੍ਰਚਾਰ ਕਰਦੇ ਨੇ, ਜਿਹੜੇ ਇਹਨਾਂ ਦੇ ਸਲਾਹਕਾਰ ਨੇ, ਉਹ ਲੋਕਾਂ ਕੋਲ ਚਾਹੁੰਦੇ ਨੇ ਵੀ ਪਹਿਲਾਂ ਵੀ ਕਹਿੰਦੇ ਸੀ ਬਾਦਲ ਸਾਹਿਬ ਵੇਲੇ ਵੀ ਹਨਾ ਵੀ ਜੀ ਇਹ ਜਿਹੜਾ ਹੈਗਾ ਸਰਮਾਏਦਾਰ ਨੇ, ਪੈਸੇ ਵਾਲੇ ਬੰਦੇ ਦੀ ਪ੍ਰਧਾਨਗੀ ਆ, ਸ਼੍ਰੋਮਣੀ ਅਕਾਲੀ ਦਲ ਚੱਲ ਨਹੀਂ ਸਕਦਾ ਪੈਸੇ ਦੇ ਬਿਨਾਂ, ਇਹ 'ਤੇ ਖਰਚਾ ਬਹੁਤ ਆਉਂਦਾ, ਬਹੁਤ ਕੁਝ ਆ, ਖਰਚਾ ਤਾਂ ਲੋਕਾਂ ਦਾ।
ਜੀ। ਜੀ। ਜੀ ਹੂੰ
ਇਹ ਤਾਂ ਇੱਕ ਜਿਹੜੀ ਜਿਹੜੀ ਪਿੰਡਾਂ ਤੋਂ ਉੱਠੀ, ਟਾਟਾਂ ਤੋਂ ਉੱਠੀ ਪਾਰਟੀ ਆ ਹੈ, ਲੌਂਗੋਵਾਲ ਵਰਗੇ ਸਾਹਿਬ ਵਰਗੇ ਜਿਹੜੇ ਇੱਥੋਂ ਆ ਗਏ ਨੇ, ਫਤਿਹ ਸਿੰਘ ਵਰਗੇ, ਸੰਤ ਫਤਿਹ ਸਿੰਘ ਹੋਣੀ ਰਹਿ ਗਏ ਨੇ, ਤੇ ਉਹ ਕਿੰਨੇ ਕੁ ਸਰਮਾਏਦਾਰ ਸੀਗੇ ਹੈ ਟਕਸਾਲੀ।
ਜੀ। ਮਤਲਬ ਸਾਰੇ ਟਕਸਾਲੀ ਇਹਨਾਂ ਨੂੰ ਅਕਾਲੀ ਕਹਿ ਸਕਦੇ ਹਾਂ, ਟਕਸਾਲੀ ਜਿਹੜੇ।
ਜਿੰਨਾ ਚਿਰ ਇਸ ਦੇ ਟਾਈਮ ਪੰਜਾਬ ਦੇ ਵਿੱਚ ਉਸ ਚੀਜ਼ ਨੂੰ ਲੋਕ ਮੰਨਣਗੇ ਪ੍ਰਧਾਨ ਜਿਹੜਾ ਸੱਚਾ ਤੇ ਸੁੱਚਾ ਹੋਊਗਾ, ਕਰਨੀ ਦੇ ਕਥਨੀ ਦਾ ਪੂਰਾ ਹੋਊਗਾ, ਤੇ ਜਿਹਦੇ ਛਵੀ ਸਾਫ਼ ਹੋਊਗੀ, ਜਿਹਨੂੰ ਮਰਜ਼ੀ ਤੀਜੇ ਬੰਦੇ ਖੜੇ ਕਰ ਦੇਣਾ, ਲੋਕ ਉਹਨੂੰ ਪ੍ਰਧਾਨ ਮੰਨ ਲੈਣਗੇ।
ਜੀ ਜੀ ਜੀ
ਲੇਕਿਨ ਇਹ ਲੋਕਾਂ ਨੇ ਕਬੂਲਣਾ ਨਹੀਂ। ਜਿਹੜੇ ਆ ਨਵੇਂ ਕਹਿੰਦੇ ਨੇ ਅਸੀਂ ਅਕਾਲ ਤਖਤ ਦੇ ਸਿਸਟਮ ਨੂੰ ਥੋਪੇ ਹੋਏ ਆ ਕਮੇਟੀ ਆ, ਉਹਦੇ ਵਿੱਚ ਵੀ ਮੈਂ ਜ਼ਿਆਦਾ ਨਹੀਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਪਿਛੋਕੜ ਸਾਰਾ ਅਕਾਲੀ ਦਲ ਦਾ ਹੈ, ਉਹ ਸਾਰੇ ਵਿੱਚ ਇੱਕੋ ਟੀਮ ਆ।
ਬਿਲਕੁਲ ਬਿਲਕੁਲ ਜੀ
ਪਹਿਲਾਂ ਇਹਨਾਂ ਨੇ ਆਨੰਦ ਮਾਣਿਆ ਸਾਰੀ ਯੂਨੀਵਰਸਿਟੀ ਦਾ, ਆਪਣੇ ਅਹੁਦਿਆਂ ਦਾ ਆਨੰਦ ਮਾਣਿਆ, ਆਪਣੇ ਬਿਜ਼ਨਸ ਕੀਤੇ ਨੇ, ਕਾਰਵਾਈ ਕੀਤੀਆਂ ਨੇ, ਤੇ ਅੱਜ ਉਹ ਵੱਖਰਾ ਸਿਸਟਮ ਚਲਾ ਰਹੇ ਨੇ।
ਬਿਲਕੁਲ। ਉਹ ਦੋਸ਼ ਕੱਲੇ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਬਾਦਲ ਤੇ ਠੋਸ ਦਿੱਤਾ, ਬਾਕੀ ਸਾਰੇ ਆਪਣੇ ਆਪ ਨੂੰ ਸੁਰਖਰੂ ਹੋ ਗਏ, ਸੁਰਖਰੂ ਮਤਲਬ ਉਹਦੇ ਮੋਢੇ ਤੇ ਰੱਖ ਕੇ ਚਲਾਈ ਗਈ।
ਹਾਂ, ਅੱਜ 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 ਸੁਖਬੀਰ ਜੀ ਨੂੰ ਉਹਨਾਂ ਨੇ ਮੁਲਜ਼ਮ ਬਣਾ ਲਿਆ, ਜਦ ਕਿ ਖਾਲ ਸੁਖਬੀਰ ਜੀ ਦਾ ਵਿਚਾਰੇ ਕੁਰਸੀ ਭੱਜੇ ਫਿਰੀ ਜਾਂਦੇ ਸੀਗੇ।
ਜੀ।
ਉਹਦਾ ਤਾਂ ਇਹ ਜਿਹੜਾ ਯੂਜ਼ ਕੀਤਾ ਗਿਆ ਇਹਨਾਂ ਨੇ ਇਹਨਾਂ ਨੇ ਲੋਕਾਂ ਨੇ ਯੂਜ਼ ਕੀਤਾ ਉਹਨੂੰ, ਮਜੀਠੀਆ ਸਾਹਿਬ ਨੂੰ ਇਹਨਾਂ ਲੋਕਾਂ ਨੇ ਯੂਜ਼ ਕੀਤਾ, ਤੇ ਅੱਜ ਸਾਰੇ ਪਿੱਛੇ ਹਟ ਗਏ ਹਨਾ।
ਬਿਲਕੁਲ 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 ਪਿੱਛੇ ਹਟ ਗਏ।
ਅੱਜ ਵੀ ਸੁਖਬੀਰ ਜੀ ਨੂੰ ਮੈਂ ਕਹਿੰਦਾ ਕਿ ਉਹੀ ਗੱਲ ਨਾ ਹੋਵੇ ਕੱਲ੍ਹ ਨੂੰ ਤੁਸੀਂ ਇਕੱਲੀ ਰਹਿ ਜਾਵੋ, ਜਿਹੜੇ ਪਹਿਲਾਂ ਕਹਿੰਦੇ ਕੋਈ ਹੈ ਵੀ ਦੇਖੋ, ਕੋਈ ਅੱਜ ਕੋਈ ਹੈ ਨਹੀਂ, ਅੱਜ ਕੋਈ ਹੈ ਨਹੀਂ, ਇਹ ਨਾ ਛਾਲਾਂ ਬਾਕੀ ਸਾਰੇ ਮਾਰ ਜਾਣ, ਇਕੱਲੇ ਰਹਿ ਜੇ ਸੁਖਬੀਰ।
ਬਿਲਕੁਲ, ਮਤਲਬ ਪੰਥ ਦੀ ਆਵਾਜ਼ ਹੈ ਵੀ ਇਹ ਆਪਣੇ ਨਿਮਾਣੇ ਜਿਹੇ ਸਿੱਖ ਤੌਰ ਤੇ ਜਿਸ ਢੰਗ ਨਾਲ ਇਹਨਾਂ ਸ਼੍ਰੋਮਣੀ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਪਣੀ ਸਜ਼ਾ ਜਿਹੜੀ ਆ ਉਹ ਹੱਸ ਕੇ ਆਪਣੀ ਝੋਲੀ ਸਾਰੇ ਜੁਰਮ ਪਵਾ ਕੇ ਤੇ ਉਹ ਸਜ਼ਾ ਭੁਗਤੀ ਸੀ।
ਹਾਂ, ਕਿਸ਼ਤੀ ਵਾਲੀ ਆਵਾਜ਼ ਹੋਣੀ ਆ ਕਿ ਹਾਂ।
ਇਸੇ ਤਰ੍ਹਾਂ ਜੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਇਹ ਆਪਣੇ ਆਪ ਨੂੰ ਇੱਕ ਵਰਕਰ ਦੇ ਤੌਰ ਤੇ, ਇੱਕ ਮਤਲਬ ਥੱਲੇ ਮੈਂਬਰ ਦੇ ਤੌਰ ਤੇ ਕੰਮ ਕਰਨ, ਤੇ ਸ਼੍ਰੋਮਣੀ ਕਮੇਟੀ ਜਿਹੜੀ ਹੈ, ਸ਼੍ਰੋਮਣੀ ਗੁਰਦੁਆਰਾ ਕਮੇਟੀ ਵੀ ਬਚ ਸਕਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੀ ਜਿਹੜਾ ਉਹ ਬਚ ਸਕਦਾ।
ਮੈਂ ਜਿਹੜੀ ਦੇਖੋ, ਮੈਂ ਇੱਕ ਚੀਜ਼ ਕਹਾਂ ਵੀ ਅਕਾਲ ਤਖਤ ਸਾਹਿਬ ਨੇ ਬੋਲਣਾ ਨਹੀਂਗਾ।
ਇਹ ਜੀ ਜੀ
ਅਕਾਲ ਤਖਤ ਦੀ ਤਾਂ ਸਾਨੂੰ ਬਾਬੇ ਦੀ ਪ੍ਰਮਾਤਮਾ ਨੇ, ਗੁਰੂ ਨਾਨਕ ਪਾਤਸ਼ਾਹ ਨੇ, ਜਿਹੜਾ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਜਿਹੜੀ ਮੀਰੀ ਪੀਰੀ ਦਾ ਦਿੱਤਾ ਆਪਾਂ ਨੂੰ ਤੇ ਇਸ ਸਿਧਾਂਤ ਤੱਕ ਨਾ ਸਾਡਾ ਸੁਪਰੀਮ ਆ, ਸਾਡਾ ਸੁਪਰੀਮ ਆ, ਅਸੀਂ ਤਾਂ ਉਹਨੂੰ ਨੀਵਾਂ ਦਿਖਾਤਾ, ਅਸੀਂ ਕਰ ਕੀ ਰਹੇ ਆ, ਹਨਾ?
ਜੀ ਤਖਤ ਸਾਡਾ ਸਾਡਾ ਸੁਪਰੀਮ ਹੈ, ਕਹਿਣ ਦਾ ਭਾਵ ਸਿੱਖਾਂ ਦੀ ਸੁਪਰੀਮ ਹੈ। ਜੀ ਜੀ
ਇਸ ਕਰਕੇ ਆਪਾਂ ਨੂੰ ਚਾਹੀਦਾ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਹਾਜ਼ਰ ਨਾ ਸਮਝ ਕੇ ਹੋਏ ਆਪਾਂ ਨੂੰ ਉਸ ਪਾਸੇ ਚੱਲਣਾ ਚਾਹੀਦਾ ਹੈ।
ਜੀ ਜੀ।
ਤੇ ਅੱਜ ਵੀ ਆਪਾਂ ਸਾਫ਼ ਮਨ ਸੋਈਏ, ਰੱਬ ਤੁਹਾਡਾ ਸਾਥ ਦਊਗਾ, ਸਭ ਦਾ ਸਾਥ ਦਊਗਾ, ਲੇਕਿਨ ਇਮਾਨਦਾਰੀ ਚਾਹੀਦੀ ਆ, ਓਨੈਸਟੀ ਤੇ ਸਿੰਸੀਅਰਟੀ। ਜ਼ਿੰਦਗੀ ਦੋ ਚੀਜ਼ਾਂ ਨੇ, ਓਨੈਸਟੀ ਤੇ ਸਿੰਸੀਅਰਟੀ। ਜੇ ਇਹ ਓਨੈਸਟੀ ਤੇ ਸਿੰਸੀਅਰਟੀ ਨਾਲ ਪੰਜਾਬ ਨੂੰ ਚੱਲਣਗੇ ਤਾਂ ਪੰਜਾਬ ਦੁਬਾਰਾ ਫੇਰ ਸੁਖਬੀਰ ਜੀ ਦੇ ਪਿੱਛੇ ਲੱਗ ਸਕਦਾ, ਪਰ ਇੱਕ ਵਾਰੀ ਆਪਾਂ ਨੂੰ ਰਿਜ਼ਾਈਨ ਦੇਣਾ ਪਊਗਾ।
ਇੱਕ ਚੀਜ਼ ਜੀ, ਮਿਲਦੇ ਹਾਂ ਕਿਸੇ ਹੋਰ ਚਰਚਾ ਲਈ, ਉਦੋਂ ਤੱਕ ਨਿਰੰਜਨ ਸਿੰਘ ਲਹਿਲ ਨੂੰ ਦਿਓ ਇਜਾਜ਼ਤ। ਰੱਬ ਰਾਖਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।